ਅਰਸ਼, ਚੱਲ ਰੈਡੀ ਹੋ ਜਾ, ਆਪਾਂ ਸ਼ਾਪਿੰਗ ਕਰਨ ਜਾਣਾ ਹੈ।
ਸ਼ਾਪਿੰਗ? ਵਾਹ, ਕਿਸ ਖੁਸ਼ੀ!
ਤੇਰੀ ਮਾਸੀ ਦੇ ਦਿਓਰ ਦੀ ਕੁੜੀ ਦਾ ਵਿਆਹ ਹੈ, ਆਪਾਂ ਸਭ ਨੇ ਜਾਣਾ ਹੈ।
ਮੈਂ ਨਹੀਂ ਜਾਣਾ, ਤੁਸੀਂ ਸਭ ਚੱਲ ਜਿਓ।
ਤੂੰ ਕਿਉਂ ਨਹੀਂ ਜਾਣਾ?
ਮੈਂ ਕੀ ਕਰਨਾ ਜਾ ਕੇ, ਤੁਸੀਂ ਜਾਓ ਇੰਨੀ ਦੂਰ ਦੀ ਰਿਸ਼ਤੇਦਾਰੀ 'ਚ।
ਮੈਂ ਦੱਸਿਆ, ਆਪਾਂ ਸਭ ਜਾ ਰਹੇ ਹਾਂ।
ਮੈਂ ਨਹੀਂ ਜਾਊਂਗੀ, ਮੇਰਾ ਫਾਈਨਲ ਡਿਸੀਜਨ ਹੈ ਮੰਮਾ।
ਨਾ ਜਾ, ਕੱਲ੍ਹ ਨੂੰ ਤੇਰੇ ਵਿਆਹ ਤੇ ਵੀ ਕਿਸੇ ਨੇ ਨਹੀਂ ਆਉਣਾ, ਫਿਰ ਬੈਠੀ ਰਹੀਂ ਇਕੱਲੀ।
ਨਾ ਆਉਣ, ਮੇਰੇ ਫਰੈਂਡ ਬਹੁਤ ਨੇ।
ਆਹ ਚਾਰ ਫਰੈਂਡਸ ਨਾਲ ਵਿਆਹ ਨਹੀਂ ਹੁੰਦੇ।
ਮੇਰਾ ਹੋ ਜਾਊਗਾ, ਮੈਨੂੰ ਇੰਨੇ ਇਕੱਠ ਦੀ ਲੋੜ ਨਹੀਂ।
ਠੀਕ ਹੈ, ਨਾ ਜਾ। ਆ ਬੱਚਿਆਂ ਦਾ ਕੋਈ ਸੁੱਖ ਨਹੀਂ, ਮੈਂ ਸ਼ਾਪਿੰਗ ਵੀ ਆਪੇ ਕਰ ਲਾਂਗੀ, ਸਾਰੀ ਤਿਆਰੀ ਆਪੇ ਕਰ ਲਾਂਗੀ। ਤੂੰ ਬੈਠੀ ਰਹਿ ਘਰੇ, ਮੇਰੀ ਭੈਣ ਪੁੱਛੇਗੀ ਕਿਉਂ ਨਹੀਂ ਆਈ ਤੇਰੀ ਕੁੜੀ, ਮੈਂ ਆਪੇ ਕੋਈ ਬਹਾਨਾ ਮਾਰ ਦਾਂਗੀ। ਤੂੰ ਬੈਠੀ ਰਹਿ। ਅੱਜ ਕੱਲ੍ਹ ਦੇ ਬੱਚੇ ਕਿੱਥੇ ਮਾਵਾਂ ਨਾਲ ਜਾਂਦੇ ਕਿਤੇ।
ਰੋ ਕਿਉਂ ਰਹੇ ਹੋ? ਠੀਕ ਹੈ, ਮੈਂ ਚੱਲ ਜਾਵਾਂਗੀ।